ਕਰ ਲੈਣੇ ਵੀ ਕਿਹੜੇ ਲੈਣੇ ਨੇ।
ਆ ਲੈ ਲਾ। ਖੜ ਜਾ।
ਲੋ ਜੀ ਭਾਈ ਜੀ,
ਵੈਕਸੀਨੇਸ਼ਨ ਜਾਣੇ ਹਨਾ।
ਧੰਨਵਾਦ ਵੀਰੇ, ਬਾਏ।
ਚਲੋ।
ਐਂ ਜੇ ਕਰਤਾ ਨੇ ਮਾੜਾ ਜਿਹਾ। ਹੋਰ ਜੀ, ਸਤਿ ਸ੍ਰੀ ਅਕਾਲ ਜੀ।
ਦੀ ਰੋਹਨ ਸੋ ਗਿਆ।
ਸਤਿ ਸ੍ਰੀ ਅਕਾਲ।
ਬਸ ਸਹੀ ਹੈ ਤੂੰ ਤਾਂ।
ਠੀਕ।
ਰੋਹਨ ਸੋ ਗਿਆ।
ਰੋਹਨ ਸੋ ਗਿਆ। ਹੈਲੋ।
ਅੱਛਾ ਬਈ।
ਹੈਲੋ। ਬਾਈ ਨੂੰ 23 ਨੂੰ ਤਾਂ ਆਪਣੇ ਘਰੇ ਪ੍ਰੋਗਰਾਮ ਆ। ਹੈ ਉਹ ਕਹਿੰਦੇ ਅਸੀਂ ਤਾਂ ਜਾਣਾ ਹੀ ਨਹੀਂ, ਵੀ ਤੂੰ ਨਾਲ ਹੀ ਵਗ ਜਾ। ਏ ਬੇਇੱਜ਼ਤੀ ਹੋ ਗਈ।
ਕਿੱਥੇ ਲੈ ਯਾਰ ਤੂੰ ਖੇਤਾਂ 'ਚ?
ਸਿੱਧਾ ਸਿੱਧਾ ਹੈ ਵਾ।
Hey guys, good morning, welcome to my new vlog. I hope guys ਕਿ ਤੁਸੀਂ ਸਾਰੇ ਜਣੇ ਬਿਲਕੁਲ ਠੀਕ ਠਾਕ ਹੋਵੋਗੇ। ਤਾਂ ਗਾਇਸ ਅੱਜ ਜਾਵਾਂਗੇ ਅਸੀਂ, ਮੈਂ ਤੇ ਮੇਰਾ ਦੋਸਤ ਤੇ ਅਰਸ਼ੀ, ਅਸੀਂ ਜਾਵਾਂਗੇ ਕਾਰਡ ਵੰਡਣ ਵਾਸਤੇ ਰਿਸ਼ਤੇਦਾਰੀ ਦੇ ਵਿੱਚ, ਭੂਆ ਕੋਲੇ, ਦੋ ਸਿਸਟਰਾਂ ਕੋਲੇ ਤੇ ਇੱਕ ਮੇਰੇ ਦੋਸਤ ਕੋਲੇ। ਕਾਰਡਾਂ ਨੂੰ ਵੰਡਣ ਤੋਂ ਪਹਿਲਾਂ ਗਾਇਸ ਮੈਨੇ ਇੱਕ ਗੱਡੀ ਦਾ ਕੰਮ ਕਰਨਾ i20 ਦਾ। ਬਸ 5-10 ਮਿੰਟ ਦੇ ਵਿੱਚ ਆਪਾਂ ਗੱਡੀ ਨੂੰ ਲੈ ਕੇ ਆਵਾਂਗੇ ਤੇ ਫਿਰ ਛੱਡ ਕੇ ਆਵਾਂਗੇ। ਚਲੋ ਗਾਇਸ ਸਭ ਤੋਂ ਪਹਿਲਾਂ ਗੱਡੀ ਦਾ ਕੰਮ ਕਰੀਏ। ਤਾਂ ਗਾਇਸ ਹੁਣ ਪਹੁੰਚ ਗਏ ਆਪਾਂ ਆਪਣੀ ਦੁਕਾਨ ਤੇ। ਹਾਂ ਵੀ ਅਰਸ਼ੀ,
ਠੀਕ ਆ।
ਠੀਕ ਹੈ,
ਹਾਂ।
ਮਚਾ ਲਈ ਅੱਗ? ਬੁਝ ਵੀ ਗਈ।
ਹਾਂ, ਥੋੜਾ ਮੋਟਾ ਠੀਕ ਆ।
ਦੇਖਾਂ ਕਹੀ ਜੀ ਅੱਗ ਮਚਾਈ। ਇਹ ਤਾਂ ਬੁਝ ਵੀ ਗਈ। ਤਾਂ ਗਾਇਸ ਇਹ ਗੱਡੀ ਦਾ ਕੰਮ ਕਰ ਰਿਹਾ ਸਾਡਾ ਮੁੰਡਾ ਅਰਸ਼ੀ, ਯਾਨੀ ਕਿ ਮੇਰਾ ਛੋਟਾ ਭਾਈ ਅਰਸ਼ੀ ਡੌਨ, ਡੌਨ ਨਹੀਂ ਸੌਰੀ, ਅਰਸ਼ਦੀਪ ਸਿੰਘ। ਪਹਿਲੀ ਵਾਰੀ ਕੱਸ ਰਿਹਾ ਕਿ ਕਿੰਨੀ ਵਾਰੀ ਕਰਿਆ ਕੰਮ ਗੱਡੀ ਦਾ?
ਪਹਿਲੀ ਵਾਰ।
ਪਹਿਲੀ ਵਾਰੀ। ਚੱਲ ਚੱਲ, ਲਾ ਜ਼ੋਰ, ਲਾ ਜ਼ੋਰ। ਕਿਵੇਂ ਲੱਗ ਰਿਹਾ?
ਵਧੀਆ।
ਵਧੀਆ ਲੱਗ ਰਿਹਾ।
If you're a true Valentine, wanna you all the time. Gotta get it right, get it right now, now, now you really know me.
ਫਾਈਨਲੀ ਗਾਇਸ ਗੱਡੀ ਦਾ ਕੰਮ ਕੰਪਲੀਟ ਹੋ ਗਿਆ। ਹੁਣ ਮੈਂ ਤੇ ਅਰਸ਼ੀ ਰਾਤ ਨੂੰ ਤਕਰੀਬਨ 6-7 ਵਜੇ ਚੱਲੇ ਹਾਂ ਗੱਡੀ ਨੂੰ ਕਸਟਮਰ ਨੂੰ ਫੜਾਉਣ ਵਾਸਤੇ। ਠੀਕ ਹੈ ਬਈ, ਚਲਿਏ।
ਠੀਕ ਹੈ ਲਾਡੀ, ਆਪਾਂ ਮਿਲਦੇ ਕੱਲ ਨੂੰ ਜਾਂ ਪਰਸੋਂ ਮਿਲਦੇ ਹਾਂ।
ਠੀਕ ਹੈ, ਠੀਕ ਹੈ, ਚਲੋ ਓਕੇ ਜੀ।
Okay.
The next day.
Guys ਦਿਨ ਦੇ 12 ਵਜੇ ਮੈਂ ਤੇ ਦਲਵੀਰ ਤੇ ਅਰਸ਼ੀ ਤਿੰਨੋਂ ਜਣੇ ਚੱਲੇ ਆਂਗੇ ਕਾਰਡ ਵੰਡਣ ਵਾਸਤੇ ਇਸ ਗੱਡੀ ਦੇ ਉੱਤੇ। ਤੇ ਸਭ ਤੋਂ ਪਹਿਲਾਂ ਪਰ ਇਹਦਾ ਪੈਂਚਰ ਲਗਵਾਵਾਂਗੇ ਗੱਡੀ ਦਾ, ਕਿਉਂਕਿ ਟਾਇਰ ਪੈਂਚਰ ਹੈ। ਤੇ ਚਲੋ ਚੱਲੀਏ ਗਾਇਸ। ਬਸ ਪਹੁੰਚ ਗਏ ਪੈਂਚਰ ਵਾਲੀ ਦੁਕਾਨ ਤੇ, ਬਸ ਆ ਰਹਿ ਗਿਆ ਥੋੜੀ ਦੂਰੀ। ਸਤਿ ਸ੍ਰੀ ਅਕਾਲ ਬਾਬੂ ਜੀ, ਕਿਆ ਹਾਲ ਚਾਲ ਨੇ ਜੀ?
ਠੀਕ ਠਾਕ ਜੀ। ਠੀਕ ਠਾਕ ਜੀ, ਤੁਸੀਂ ਦੱਸੋ?
ਅੱਛਾ ਬਾਬੂ ਜੀ, ਆ ਮਾੜਾ ਜਿਹਾ ਕਿਰਪਾ ਕਰ ਦਿਓ ਜੀ ਬਸ ਬੜਾ।
ਹਾਂ ਜੀ ਹਾਂ।
ਤਾਂ ਜੀ ਮੇਨ ਕੰਮ ਤਾਂ ਭੁੱਲ ਗਏ ਤੇ ਕਾਰਡ ਲੈ ਜਾਣੇ ਭੁੱਲ ਗਏ ਤੇ ਹੁਣ ਦੁਬਾਰੇ ਫੇਰ ਆਏ ਵਾਪਸ ਕਾਰਡ ਲੈਣ ਵਾਸਤੇ। ਕਿੱਥੇ? ਲੋ ਜੀ ਬਾਈ ਜੀ,
ਕਨੈਕਸ਼ਨ ਜਾਣੇ ਹਨਾ।
ਧੰਨਵਾਦ ਵੀਰੇ। ਪਹਿਲਾ ਕਾਰਡ ਦਿੱਤਾ ਹੈ ਆਪਾਂ ਨੇ ਆਪਣੇ ਦੋਸਤ ਗੁਰਜੀਤ ਨੂੰ ਸਮਾਣੇ। ਬੌਸ ਹਾਈ ਬੁਲਾ ਕਰਦੇ।
ਹਾਏ।
ਕੁਲਚਾ ਕਿਵੇਂ ਆ?
ਵਧੀਆ।
ਵਧੀਆ, ਇੰਜੋਏ ਕਰ ਰਿਹਾ ਸਾਡੇ ਨਾਲ?
ਹਾਂ। ਫੁੱਲ।
ਜੀ ਲੱਗ ਰਿਹਾ ਪੂਰਾ?
ਹਾਂ।
ਘਰੇ ਕੀ ਕਰਦਾ ਹੁੰਦਾ?
ਕੁਛ ਵੀ ਨਹੀਂ।
ਪਤੰਗ ਚੜਦਾ ਹੁੰਦਾ ਕਦੇ?
ਪਤੰਗ ਚੜਦਾ ਹੁੰਦਾ।
ਲਓ ਜੀ ਖਾਈਏ ਕੁਲਚਾ। ਤੇ ਥੋੜ੍ਹੀ ਥੋੜ੍ਹੀ ਭੁੱਖ ਲੱਗ ਰਹੀ ਸੀ, ਮੈਂ ਸੋਚਿਆ ਮੈਂ ਕਿਹਾ ਵੀ ਚਲੋ ਕੁਲਚਾ ਖਾ ਕੇ ਫਿਰ ਚੱਲ ਦਿਆਂਗੇ।
ਪਤਾ ਤੇ ਇੱਧਰ ਹੀ ਹੋਣਾ ਚਾਹੀਦਾ ਟ੍ਰੈਫਿਕ ਯਾਰ, ਟ੍ਰੈਫਿਕ ਹੀ ਬੜੀ ਇੱਥੇ ਤਾਂ।
ਠੀਕ ਆ। ਮੈਂ
ਓਏ ਅਸਲ 'ਚ ਆਪਾਂ ਨੇ ਉੱਥੇ ਉਤਰਨਾ ਦੀ ਥੱਲੋਂ।
ਤਾਂ ਜੀ ਹੁਣ ਪਹੁੰਚ ਗਏ ਅਸੀਂ ਪਟਿਆਲੇ। ਸਭ ਤੋਂ ਪਹਿਲਾਂ ਪੈਂਟ ਕੋਟ ਦਾ ਮੇਚਾ ਦੇ ਦਈਏ, ਬਾਕੀ ਕੰਮ ਫੇਰ ਕਰਾਂਗੇ। ਰਹੇ ਆਪਾਂ
ਇਹ ਤਾਂ ਤੈਨੂੰ ਯੂਨੀਵਰਸਿਟੀ ਦਿਖਾਉਣ ਆਈ ਸੀ ਮੈਂ ਤੇਰੇ।
ਹਾਂ ਯੂਨੀਵਰਸਿਟੀ ਦਿਖਾਉਣਾ ਸੀਗਾ।
ਹਾਂ, ਯੂਨੀਵਰਸਿਟੀ।
ਅੱਛਾ ਇੱਥੇ ਆਪਣੀ ਕੁੜੀ ਪੜ੍ਹਦੀ ਹੈਗੀ।
I'll never give up on loving you. Let's go.
ਨਾ ਕੋਈ ਨਹੀਂ ਕਹਿੰਦਾ ਹੈਗਾ।
ਹੁਣ ਤਾਂ ਹੋਰ ਦੱਬ ਕੇ ਲਾ ਦਿੰਦੇ ਇੱਧਰ।
ਨਹੀਂ ਠੀਕ ਹੈ, ਮੈਂ ਕਹਿੰਦਾ ਚੱਲੀਏ ਪੁੱਤ।
ਖੜੇ ਖੜੇ ਜਾ, ਮੈਂ ਥੱਲੇ ਉਤਰ ਕੇ ਦੇਖ।
ਹਾਂ ਦੇਖ ਲੈ, ਪਾਣੀ ਚ ਨਾ ਡਿੱਗ ਜੀ। ਤਾਂ ਫਾਈਨਲੀ ਗਾਇਜ਼ ਪਟਿਆਲੇ ਪਹੁੰਚ ਗਏ ਤੇ ਜਿੱਥੋਂ ਆਪਾਂ ਨੇ ਕੋਟ ਪੈਂਟ ਦਾ ਮੇਚਾ ਦੇਣਾ ਹੈ ਅਸਲ 'ਚ ਅਸੀਂ ਉੱਥੇ ਪਹੁੰਚ ਗਏ।
ਥੋੜੀ ਹੋਰ ਦੱਬ ਕੇ ਲਾਈ ਸੜਕਾਂ ਤੇ ਥੋੜੀ।
ਹੋਰ ਤਾਂ ਬੱਗੇ ਲਾਉਣੀ ਆ ਲਾ। ਪਹਿਲਾਂ ਤਾਂ ਤੂੰ ਖਾਂਚੇ 'ਚ ਮਾਰਦਾ ਆ।
ਖਾਂਚਿਆਂ ਨੂੰ ਸੜਕ ਟੁੱਟੀ ਪਈ ਆ, ਮੈਂ ਕੀ ਕਰਾਂ?
ਹਾਂ ਗੱਡੀ ਇਸ ਹਿਸਾਬ ਨਾਲ ਲਾਈ ਵੀ ਨਿਕੜ ਵੀ ਜਾਵੇ ਗੱਡੀ, ਕਿਤੇ ਮੌਕੇ ਤੇ ਨਿਕੜੇ ਨਾ ਆਪਣੀ ਗੱਡੀ।
ਕੋਈ ਨਹੀਂ, ਕੱਢ ਲੂੰ ਆ, ਕਿਉਂ ਟੈਨਸ਼ਨ ਲੈ ਰਹੀ ਹੈ? ਮੈਨੂੰ ਪਾ ਲੈਂਦੇ, ਖੜ ਜਾ ਥੋੜਾ।
ਤਾਂ ਫਾਈਨਲੀ ਗਾਇਜ਼ ਪਹੁੰਚ ਗਏ ਆਪਾਂ ਜਿੱਥੋਂ ਕੋਟ ਦੀ ਸਿਲਾਈ ਕਰਾਣੀ ਹੈਗੀ। ਆਹ ਦੇਖ ਲੈ ਹੈ, ਦੁਬਾਰਾ ਫੇਰ ਤੋਂ ਕੱਪੜੇ ਲੈਣ ਵਾਸਤੇ।
ਚਲੋ ਚਲੋ ਚਲੋ।
ਇਹ ਸੇਮ ਹੀ ਆ।
ਠੀਕ ਹੈ ਯਾਰ ਕੱਪੜਾ ਤਾਂ
ਹਾਂ ਹਾਂ, ਕੋਈ ਚੱਕਰ ਨਹੀਂ ਹੈ ਉੱਥੇ।
ਕਰ ਲੈਣੇ ਵੀ ਕਿਹੜੇ ਲੈਣੇ ਨੇ।
ਆ ਲੈ ਲਾ।
ਠੀਕ ਹੈ ਬਈ, ਸੋਹਣੇ ਨੇ, ਵਧੀਆ ਨੇ।
ਵਧੀਆ ਨੇ।
ਚੱਲ ਠੀਕ ਹੈ ਫਿਰ ਚੱਲੀਏ।
ਆ ਵੀ ਲੈ, ਠੀਕ ਹੈ।
ਹਾਂ, ਤੇਰੇ ਹਿਸਾਬ ਨਾਲ ਕੱਪੜਾ ਇੰਨੇ ਦਾ ਹੈਗਾ?
ਫਾਈਨਲੀ ਗਏ ਕੱਪੜੇ ਦਾ ਮੇਚਾ ਤੇ ਬੂਟ ਲੈਣ ਤੋਂ ਬਾਅਦ ਹੁਣ ਪਹੁੰਚ ਗਏ ਆਪਾਂ ਮੇਰੀ ਭੂਆ ਦੇ ਘਰ ਵੱਲ ਨੂੰ। ਭੂਆ ਨੂੰ ਕਾਰਡ ਦੇਣ ਤੋਂ ਬਾਅਦ ਫੇਰ ਜਾਵਾਂਗੇ ਆਪਾਂ ਪਾਸਟਰ ਜੀ ਕੇ ਘਰੇ ਸਰਟੀਫਿਕੇਟ ਲੈਣ ਵਾਸਤੇ। ਤਕਰੀਬਨ 10-15 ਸਾਲਾਂ ਬਾਅਦ ਗਾਇਜ਼ ਮੈਂ ਵਾਪਸ ਆਇਆ ਇੱਥੇ ਤੇ ਮੈਨੂੰ ਰਾਸਤੇ ਦਾ ਨਹੀਂ ਪਤਾ ਹੈਗਾ, ਤਾਂ ਚਲੋ ਟਰਾਈ ਕਰ ਦਿਆਂਗੇ ਧੁੰਦਲੀ ਯਾਦ ਨਾਲ ਪਹੁੰਚਣ ਦੀ।
ਤੈਨੂੰ ਵੀ ਪਤਾ, ਮੈਨੂੰ ਵੀ ਪਤਾ ਹੈਗਾ।
ਤੈਨੂੰ ਪਤਾ ਕਿੱਥੋਂ
ਕਿੱਧਰ ਦੀ ਜਾਣਾ? ਅੱਛਾ ਇੱਧਰ ਦੀ ਜਾਣਾ।
ਯਾਰ? ਇੱਥੋਂ ਗਲੀ ਮੁੜੂ ਖੱਬੇ ਹੱਥ।
ਹਾਂ ਨਾ ਨਾ, ਖੜ ਜਾ ਖੜ ਜਾ ਖੜ ਜਾ, ਅੱਗੇ ਚੱਲ, ਅੱਗੇ ਚੱਲ, ਅੱਗੋਂ ਮੁੜੂਗੀ, ਹੋਰ ਅੱਗੇ ਜਾਊਗੀ।
ਇਹ ਤਾਂ ਭੀੜੀ ਜੀ ਅੱਗੋਂ ਮੁੜ ਥੋੜੇ।
ਕਿੱਧਰ ਦੀ? ਇੱਧਰ ਆ,
ਹਾਂ, ਆਹੀ।
ਆਹੀ ਸੜਕ ਜਾਊ, ਆ ਜਾਊ, ਪਤਾ ਮੈਨੂੰ, ਮੈਂ ਪਈ ਦਿਖਾ ਰਿਹਾ।
ਇਹ ਵੀ ਦਿਖਾ ਰਿਹਾ।
ਹੂੰ
ਇਹ ਚੱਲ ਬਾਈ ਫਿਰ ਇਹ ਦੇਖੇ ਹੀ ਮੋੜ ਦੇ। ਹੁਣ ਇੱਧਰੋਂ ਇੱਧਰ ਨੂੰ ਜਾਣਾਗਾ ਹਨਾ,
ਹੂੰ ਅੱਗੇ ਕਿਵੇਂ ਗਲੀ ਬੰਦ ਨਾ ਕਰ।
ਲੈ ਜਾਏਗਾ ਮਾਲ ਪੱਛੇ ਸਾਈਡ ਤੇ ਜੀ ਬਾਬੂ ਜੀ।
ਲਓ ਜੀ, ਲਓ ਆਪਾਂ ਸਾਈਡ ਤੇ ਲਾ ਲੈਨੇ ਆ। ਲਓ ਜੀ, ਲਓ ਜੀ, ਇੱਥੋਂ ਫਿਰ ਗੱਡੀ ਕਿਵੇਂ ਜਾਊਗੀ?
ਕਿਹੜੇ ਪੈਸੇ
ਖੜ ਜਾ,
ਲੈ ਬਈ ਓਏ?
ਆਹੀ ਆ ਇੱਥੇ ਹੋਊਗਾ ਬਾਬਾ ਪੀਜੀ ਦਾ ਉਹ ਜਿੱਥੇ
1 ਰੁਪਏ ਦੀਆਂ ਟੌਫੀਆਂ, 1 ਰੁਪਏ ਦੀਆਂ ਟੌਫੀਆਂ ਖਾਂਦਾ ਫਿਰੀ ਜਾਂਦਾ ਯਾਰ। ਕਿਹੜਾ? ਆਹੋ
ਆਹੀ ਆਹੀ ਆਹੀ।
ਆਹੀ ਹੈ,
ਬਾਬੇ ਦੀ ਗੱਲ
ਆਹ ਹਜੇ ਤੱਕ ਵੀ ਹੈਗਾ।
ਕੁੱਤੀ ਦੁਆ ਕਰਦੀ ਹੈ ਸਾਨੂੰ ਵੀ ਕੁੱਤੀ।
ਹਾਂ ਹਾਂ ਚਲੋ ਬਾਏ।
ਕਿਵੇਂ ਲੈ
ਚਲੋ ਠੀਕ ਹੈ।
ਪਟਿਆਲੇ ਵਾਲਾ ਕਾਰਡ ਤਾਂ ਦੇਤਾ ਆਪਾਂ ਨੇ, ਹੁਣ ਚੱਲਦੇ ਆਂਗੇ ਪਾਸਟਰ ਜੌਨ ਕੋਲੇ।
ਉਧਰ ਤੋਂ ਪਹਿਲਾਂ ਮਨੂ ਦਾ ਪਊਆ, ਫਿਰ ਉਧਰ ਤੋਂ ਕਰਾਂ।
ਤਾਂ ਜੀ ਭੂਆ ਬਲਜੀਤ ਨੂੰ ਕਾਰਡ ਦੇਣ ਤੋਂ ਬਾਅਦ ਹੁਣ ਜਾਵਾਂਗੇ ਅਸੀਂ ਪਾਸਟਰ ਜੌਨ ਕੋਲੇ। ਉਹਨਾਂ ਤੋਂ ਅਸੀਂ ਨੇ 10ਵੀਂ ਦਾ ਸਰਟੀਫਿਕੇਟ ਰਿਸੀਵ ਕਰਨੇ ਆ। ਉਦੋਂ ਬਾਅਦ ਚੋਂ ਫਿਰ ਜਾਵਾਂਗੇ ਇੱਕ ਸਿਸਟਰ ਕੋਲੇ, ਹਰਪ੍ਰੀਤ ਸਿਸਟਰ ਕੋਲੇ ਜਾਂ ਮਨੂ ਸਿਸਟਰ। ਤਾਂ ਗਾਇਸ ਸ਼ਾਮ ਦੇ 6:12 ਹੋ ਗਏ।
ਨਾ ਅੱਗੇ ਨਾ ਫਿਰ ਮੇਨ ਚੌਂਕ ਆ ਗਿਆ ਨਾ, 1 ਮਿੰਟ ਦਾ ਰਸਤਾ ਰਹਿ ਗਿਆ ਹੁਣ।
ਤਾਂ ਗਾਇਸ ਹੁਣ ਪਹੁੰਚ ਗਏ ਅਸੀਂ ਪਟਿਆਲੇ ਦੇ ਫੁਹਾਰਾ ਚੌਂਕ ਦੇ ਵਿੱਚ, ਜਿਵੇਂ ਤਿਵੇਂ ਕਰਕੇ। ਇਧਰੋਂ ਸਾਨੇ ਜਾਣਾ ਹੈਗਾ ਇਸ ਸਾਈਡ ਤੇ।
ਬਾਕੀ ਦਿਨਾਂ ਨਾਲੋਂ ਗਾਇਜ਼ ਅੱਜ ਫੁਹਾਰਾ ਚੌਂਕ ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ ਸੀ ਤੇ ਦੇਖ ਕੇ ਬਹੁਤ ਖੁਸ਼ੀ ਹੋਈ ਮਨ ਨੂੰ। ਤਾਂ ਗਾਇਜ਼ ਅਸੀਂ ਜਾਣਾ ਹੈਗਾ ਸਾਈ ਮਾਰਕੀਟ ਕਨੀ ਤੇ ਬਾਈ ਜਾਂਦੇ ਟਾਈਮ ਸਾਨੂੰ ਮਿਲਿਆ ਨਗਰ ਕੀਰਤਨ, ਜਿਹੜਾ ਕਿ ਬਹੁਤ ਸੋਹਣਾ ਲੱਗ ਰਿਹਾ ਸੀਗਾ।
ਵਾਹਿਗੁਰੂ ਵਾਹਿਗੁਰੂ।
ਤਾਂ ਗਾਇਸ ਹੁਣ ਰੁਕੇ ਤੇ ਅਸੀਂ ਪਟਿਆਲੇ ਪਾਸਟਰ ਜੌਨ ਕੇ ਘਰੇ ਜਾ ਰਹੇ ਸੀਗੇ। ਤੈਨੂੰ ਪਤਾ ਅਰਸ਼ੀ ਕਿੱਥੇ ਹੈ ਘਰ ਪਾਸਟਰ ਜੀ ਦਾ? ਹੈ ਪਤਾ ਨਹੀਂਗਾ? ਪਤਾ ਪਤਾ ਨਹੀਂ।
ਨਾ।
ਅੱਛਾ,
ਹੈਗਾ ਅੱਜ ਵੀ ਕੱਲ ਵੀ ਕਰਨਾ ਤਾਂ ਹੈ ਹੀ।
ਕਰਨਾ ਅੱਜ ਵੀ ਹੈ ਕੱਲ ਵੀ ਹੈ ਜੀ, ਫਿਰ ਕਰਨਾ ਹੀ ਕਰਨਾ ਜੀ। ਫਾਈਨਲੀ ਗਾਇਸ ਪਾਸਟਰ ਜੀ ਕੇ ਘਰੋਂ ਆਪਾਂ ਨੇ ਸਰਟੀਫਿਕੇਟ ਲੈ ਲਿਆ। ਮੈਂ ਤਾਂ ਭੂਲ ਗਿਆ ਥਾ ਭਈਆ ਵੀ ਤੂੰ ਟਰੈਕਟਰ ਕਾ ਡਰਾਈਵਰ ਹੈ।
ਬੈਗ ਚ ਪਾ ਵੀਰੇ।
ਹੈਂ, ਬੈਗ ਚ ਪਾ ਦੇ। ਹਾਂ, ਤਾਂ ਗਾਇਸ ਇੱਕ ਸਰਟੀਫਿਕੇਟ ਵਾਸਤੇ ਅਸੀਂ ਘੱਟੋ ਘੱਟ 9-10 ਕਿਲੋਮੀਟਰ ਦੂਰ ਐਕਸਟਰਾ ਆਏ ਹੈਗੇ।
ਜਿਆਦੇ ਜਿਆਦੇ ਵੀਰੇ ਜਿਆਦੇ
ਹਾਂ, ਜ਼ਿਆਦੇ ਆਈ ਹੋਵਾਂਗੇ, ਜ਼ਿਆਦੇ ਆਏ ਹੋਵਾਂਗੇ, ਪਰ ਘੱਟ ਨਹੀਂ ਆਏ ਹੈਗੇ।
ਬਹੁਤ ਖੱਜਲ ਖੁਆਰ ਮੈਂ ਤੇਰੇ ਭਾਈ ਨੂੰ ਮੋੜਤੀ।
ਹਾਂ, ਮੋੜਤੀ। ਚੱਲ ਵੀਰੇ, ਮੋੜਤੀ ਵੀਰੇ, ਮੋੜਤੀ ਗੱਡੀ।
ਸ਼ੱਕ ਨਾ ਕਰਿਆ ਕਰ।
ਹੁਣ ਪੈਟਰੋਲ
ਹਾਂ, ਹੁਣ ਪੈਟਰੋਲ ਦੀ ਜਗ੍ਹਾ ਤੇ ਆਪਾਂ ਨੇ ਡੀਜ਼ਲ ਪਵਾਉਣਾ ਗੱਡੀ 'ਚ, ਕਿਤੇ ਪੈਟਰੋਲ ਕਹਿ ਕੇ।
ਪੈਟਰੋਲ ਨਹੀਂ, ਡੀਜ਼ਲ ਪੁੱਤਰੀ, ਡੀਜ਼ਲ। ਦੋਨੋਂ ਮੰਗਾ ਰਿਹਾ
ਸੌਰੀ, ਪਹਿਲਾਂ ਜਾਵਾਂਗੇ ਅਸੀਂ ਡਕਾਲਾ, ਡਕਾਲੇ ਤੋਂ ਫਿਰ ਬਠੋਈ ਕਲਾਂ।
ਟਕਾਲੇ ਟਕਾਲੇ ਜਾਣਾ ਟਕਾਲਾ।
ਤੇ ਹੁਣ ਅਸੀਂ ਮਹਿੰਦਰਾ ਕਾਲਜ ਦੇ ਕੋਲੇ, ਤੇ ਇਸ ਤੋਂ ਬਾਅਦ ਕਿੰਨਾ ਕੁ ਮਸ਼ਹੂਰ ਹੈਗਾ ਡਕਾਲਾ, 6 ਕਿਲੋਮੀਟਰ ਦੂਰ ਆ ਰੋ। ਡਕਾਲਾ ਪਹੁੰਚ ਗਏ ਤੇ
Star. But my heart is split in two.
ਹਾਂ, ਇਹ ਅਲੱਗ ਅਲੱਗ ਪਾ ਦਿਓ ਇਹਦੇ 'ਚ। ਉਹ ਉੱਡ ਗਿਆ ਭਾਈ ਤੇਰਾ। ਮੈਂ ਹੋਰ ਤਾਂ ਨਹੀਂ ਭੱਜਿਆ ਕਿਸੇ ਪਾਸੇ ਕੋਈ? ਲੈ ਵੀ ਰੱਖ ਇਹਨਾਂ ਨੂੰ ਗੱਡੀ ਦੇ ਅੰਦਰ। ਚਲੋ ਚੱਲੀਏ ਜੀ, ਚਲੋ।
ਚਲੋ ਚਲੋ ਤਲੇ।
ਚਲੋ ਲੱਕੀ ਇੱਧਰ ਦੇਖ, ਇੱਧਰ ਕਰ ਕੈਮਰਾ।
ਕਿੱਧਰ?
ਚਲੋ
And I'm too high, so I'll never give up on
ਭਾਈ ਯਾਰ, ਮੈਨੂੰ ਐਮਐਲਏ ਨੂੰ ਰਿਕੁਐਸਟ ਕਰਦਾ ਮੈਂ, ਜਿਹੜਾ ਬਠੋਈ ਕਿਲਾ ਕੋਈ ਜਿਹੜਾ ਇਲਾਕਾ ਪੈਂਦਾ ਇੱਧਰ ਹਨਾ, ਮਹਾਰਾਜ ਜੀ ਸੜਕ ਬਣਵਾ ਦਿਓ, ਸਾਡੇ ਪਾਸੇ ਭੰਨੇ ਗਏ।
लो जी, भैया ने रिक्वेस्ट कर दी है तो हाँ एमएलए साहब को, तो देखते हैं वो कितने सालों में रिक्वेस्ट एक्सेप्ट करता है।
ਐਮਐਲਏ ਸਾਹਿਬ ਕੋ।
<laughs> कितने साल में इसकी सुनवाई होती है, मुझे तो नहीं लगता इसकी सुनवाई होगी। <laughs> बाकी देखते हैं ये।
ਹਾਂ
ओ हो हो ला, ओ मैं निकला गड्डी लेके रस्ते पे बठोई कलां आया, मैं उथे दिल छोड़ आया।
ਫੇਰ ਚੱਲੂ। ਆਇਆ ਪਿੱਤਾ ਹੁਆ ਰੋਡ ਆਇਆ, ਹੁਆ ਰੋਡ ਆਇਆ ਡਰਾਈਵਰ।
ਹੋਰ ਜੀ, ਸਤਿ ਸ੍ਰੀ ਅਕਾਲ ਜੀ।
ਦੀ ਰੋਹਨ ਸੋ ਗਿਆ।
ਸਤਿ ਸ੍ਰੀ ਅਕਾਲ।
ਬਸ ਗਿਆ ਰੋਹਨ ਸੋ ਗਿਆ।
ਠੀਕ। ਰੋਹਨ ਸੋ ਗਿਆ। ਹੈਲੋ।
ਅੱਛਾ ਬਾਈ।
ਹੈਲੋ, ਇੱਕ ਵਾਰੀ ਆ ਜਾਓ। ਚੰਗਾ, ਇੱਕ ਵਾਰੀ। ਬੁੱਗਾ ਕਰ ਦੇ, ਬੁੱਗਾ ਕਰ ਦੇ। ਕਰਦਾ ਨਹੀਂ। ਇਹ ਖਾਏਗਾ ਹੈ? ਖਾਏਗਾ?
ਉਰੇ ਆ।
ਕਿਹਦੀ ਫੋਟੋ ਹੈ ਉਹ?
ਲੈ ਕੇ ਚੱਲ।
ਕੀ ਕਹਿ ਰਿਹਾ?
ਬਸ ਬਈ ਮੈਂ ਤਾਂ
ਰਿੰਕੂ ਡੈਡੀ ਦੀ।
ਰਿੰਕੂ ਡੈਡੀ ਦੀ। ਅੱਛਾ, ਠੀਕ ਹੈ।
ਪੂਰਾ ਤਾਂ ਹੋ ਜਾ।
ਆਹ ਡਿੱਗੀ ਬਸ, ਹੁਣ ਤਾਂ ਗਿਆ ਕੰਮ ਤੇਰੇ ਹੱਥੋਂ।
ਬੂਟਾਂ।
ਲੈ ਲੈ।
ਹੈਲੋ ਨੰਨੇ, ਹੈਲੋ ਕਹੀ।
ਕਰਦੇ ਹੈਲੋ, ਮੈਂ ਉਹ ਨਹੀਂ ਆਵਾਂ ਕਿਤੇ ਜਾਂਦੀ।
ਚੱਲੇ ਆਂ ਜੀ ਅਸੀਂ ਦੂਜੀ ਸਿਸਟਰ ਕੋਲੇ। ਉਹ ਰਸਤਾ ਜ਼ਿਆਦਾ ਜੀ ਬਾਬਾ ਜੀ।
ਜ਼ਿਆਦਾ ਨਹੀਂ ਬਾਬਾ ਜੀ।
ਠੀਕ ਹੈ।
ਇੱਕ ਇੱਧਰ ਐ ਕਿੱਥੇ ਕਿੱਥੇ ਲੈ ਜਾ ਰਿਹਾ ਤੂੰ ਖੇਤਾਂ 'ਚ?
ਨਾ, ਸਿੱਧਾ। ਸਿੱਧਾ ਸਿੱਧਾ ਹੈ ਬਸ। ਸੜਕ ਆਊਗੀ ਇਧਰੋਂ, ਉਹ ਮੋੜ ਨਹੀਂ ਮੈਨੂੰ ਯਾਦ ਆ।
ਹਾਂ, ਸਹੀ ਗੱਲ ਆ ਯਾਰ, ਆਪਾਂ ਤਾਂ ਖੇਤਾਂ 'ਚ ਵੜ ਗਏ।
ਕਿੱਥੇ ਲੈ ਗਈ ਨਰਸ?
ਆਊਗੀ ਸੜਕ, ਆਊਗੀ ਆਊਗੀ ਆਊਗੀ।
ਉਰੇ।
ਇਹ ਨਨਾਣ ਸੂ ਤਾਂ
ਨਨਾਣ ਸੂ।
ਆਲਾ
ਗਾਇਸ, ਨਨਾਣ ਸੂ, ਨਨਾਣ ਸੂ ਤਾਂ ਅਸੀਂ ਪਹੁੰਚ ਗਏ।
ਚਲੋ ਸਿੱਧਾ ਚਲੋ, ਸਿੱਧਾ।
ਓਏ, ਅੱਗੇ ਵੀ ਦੇਖ ਲੈ।
ਦੇਖ ਰਿਹਾ ਮੈਨੂੰ
ਨਨਾਣ ਸੂ ਤਾਂ ਪਹੁੰਚ ਗਏ।
ਔਰ ਗਲੀ 'ਚ ਲੈ।
ਪੂਰੀ ਰੋਕ ਲਾ ਬਸ ਫਿਰ। ਉਹ ਕਰ ਚੱਕ ਪੁੱਤ, ਮੈਂ ਮੜ ਜਾ ਪੈਨ ਤੇ ਹੋਰ ਲਿਖਦਾ ਮੜ ਜਾ।
ਚੱਕ ਲਿਆ।
ਬਰਾਈਟ ਰਾਈਟ ਨਹੀਂ ਬਰਾਈਟ।
ਮੈਂ ਪੈਨ ਪਤਾ ਨਹੀਂ ਯਾਰ ਕਿੱਥੇ ਰੱਖ ਹੈ। ਕਲੇ ਨਾ ਸਾਰਾ ਸਮਾਨ
ਮੈਂ ਘੰਟਾ ਜਵਾਕ ਜਾਣਾ।
ਹੈ। ਚੈਨ
ਹੈਲੋ, ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਜਾਵਾਂਗੇ ਸਵੇਰੇ। ਕਿੱਥੇ ਜਾਣਾ? ਚੱਲ ਜਾਈਏ।
ਲਾਈਟ ਨਹੀਂ ਲਾਈ। ਹਾਂ, ਮੈਂ ਲਾਈਟ ਲਾ ਹੈ।
ਜੇ ਮੈਂ ਕਿਤੇ ਹੋਰ ਲੈ ਕੇ ਸਾਨੂੰ ਖੇਤ ਤੂੰ ਆ ਜਾਏਗਾ।
ਬਸ ਰਹਿਣਾ ਦੇ ਉਰੀ ਚੱਲ ਰਿਹਾ ਫਿਰ ਉਰੇ।
Hello guys.
ਆ ਵੀ ਸ਼ੇਰ ਕਾਨੂੰ ਸੁੱਤਾ ਪਿਆ, ਰਹਿਣ ਦੇ ਨੂੰ। ਲੈ ਵੀ ਕੁੜੇ, ਤੇਰੇ ਲਈ ਕਾਰਡ ਪਹੁੰਚ ਗਿਆ। ਕਿੰਨੀ ਤਰੀਕ ਨੂੰ ਪਹੁੰਚ ਰਿਹਾ ਹੁਣ?
ਬਾਈ ਨੂੰ ਜੀ।
22 ਨੂੰ ਨਹੀਂ, 22 ਨੂੰ ਤਾਂ ਵਿਆਹ ਹੀ ਆ।
21 ਨੂੰ।
22 ਨੂੰ, 23 ਨੂੰ ਤਾਂ ਆਪਣੇ ਘਰੇ ਪ੍ਰੋਗਰਾਮ ਆ। ਇੱਕ ਦਿਨ ਪਹਿਲਾਂ ਪਹੁੰਚ ਜਿਓ।
ਆ ਜਾ ਕਰੋ ਮਾੜਾ ਮੋਟਾ ਗੇੜਾ ਮਾਰਨ।
ਨਾ ਨਾ, ਆ ਮੈਂ ਦੁਬਾਰੇ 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 ਆਇਆ ਕਰਾਂਗੇ, ਇਹੋ ਜਿਹੀ ਗੱਲ ਨਹੀਂ ਹੈਗੀ, ਟੈਨਸ਼ਨ।
ਚੌਂਕੀ ਨੇ।
ਹਾਂ, ਉਹਨੇ ਸਿਸਟਰਾਂ ਨੂੰ ਕਾਰਡ ਦੇਣ ਤੋਂ ਬਾਅਦ ਹੁਣ ਚੱਲੇਗੇ ਅਸੀਂ ਵਾਪਸ ਘਰੇ। ਇਹਨੇ ਵਿਚਾਰੇ ਨੇ ਜਾਣਾ ਸੀਗਾ ਉੱਥੇ ਅੱਗੇ ਘੁੰਮਣ ਹੈ, ਉਹ ਕਹਿੰਦੇ ਅਸੀਂ ਤਾਂ ਜਾਣਾ ਹੀ ਨਹੀਂ ਵੀ ਤੂੰ ਨਾਲ ਹੀ ਵਗ ਜਾ। ਏ ਬੇਇੱਜ਼ਤੀ ਹੋ ਗਈ ਏ। ਤੇ ਬਹੁਤ ਵਧੀਆ, ਮਤਲਬ ਬਹੁਤ ਇੰਜੋਏ ਕਰਿਆ ਅਸੀਂ ਨੇ ਤੇ ਕਾਫੀ ਵਧੀਆ ਲੱਗਿਆ ਸਾਨੂੰ।
ਮਤਲਬ ਕਈ ਸੀਨ ਇਹੋ ਜਿਹੇ ਨੇ ਜਿਹੜੇ ਅਸੀਂ ਨੇ ਰਿਕਾਰਡ ਨਹੀਂ ਕਰੇ, ਪਰ ਬਹੁਤ ਮਜ਼ਾ ਆਇਆ ਉਹਨਾਂ ਦੇ ਵਿੱਚ ਵੀ, ਬਹੁਤ ਘੈਂਟ ਲੱਗਿਆ ਸਾਨੂੰ, ਕਿ ਨਹੀਂ ਬਈ?
ਫੁੱਲ ਆਨੰਦ ਪਾਲ ਆਇਆ।
ਪੂਰਾ ਆਨੰਦ ਪਾਲ ਆਇਆ। ਐ ਲਾ ਲਓ ਵੀ ਇੱਕ ਟ੍ਰਿਪ ਹੋ ਗਈ ਸਾਡੀ, ਜਿਹੇ ਜਿਹਾ ਅਸੀਂ ਇੱਕ ਜਗ੍ਹਾ ਤੇ ਘੁੰਮ ਲਏ ਹੋਏ ਆ, ਸਾਨੇ ਕਾਰਡ ਵੰਡ ਲਏ ਇੰਨੀ ਕੁ ਜਗ੍ਹਾ ਦੇ ਵਿੱਚ ਬਸ।
ਬੱਦਲ ਹੋ ਜਾਂਦਾ ਨਾ, ਫਿਰ ਧੁੰਦ ਨਹੀਂ ਹੁੰਦੀ ਹੈਗੀ। ਜੇ ਚਾਰ ਛਿੱਟੇ ਪੈ ਜਾਂਦੇ ਨੇ ਨਾ ਜਦੋਂ ਠੰਡਾਈ ਹੋ ਗਈ
ਉਹ ਛੱਡ ਖਹਿੜਾ ਸਹੇਲੀਆਂ ਦਾ ਵੇਲੀਆਂ ਨੂੰ ਕੰਮ ਨੀ, ਕਹਿਣ ਮੈਨੂੰ ਕਿਆ ਜ਼ਰੂਰ ਗੱਲਾਂ ਵਿੱਚ ਦਮ ਨੀ।
ਤਾਂ ਗਾਇਸ, ਇਸੇ ਦੇ ਨਾਲ ਕਰ ਦਿਆਂਗੇ ਵੀਡੀਓ ਨੂੰ ਐਂਡ। I hope guys ਕਿ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਕਰ ਦਿਓ ਲਾਈਕ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਗਾਇਸ। ਤਾਂ ਮਿਲਦੇ ਆਂਗੇ ਆਪਾਂ ਨੈਕਸਟ ਵੀਡੀਓ 'ਚ। Take care, bye bye.
Bye bye.
Bye.
But my heart is split in two, and you're holding on too hard. So I'll never give up on loving you. No, I'll never give up on loving you.